ਕਿੰਨਰਾਂ ਦੀ ਆਪਣੀ ਮਰਜ਼ੀ ਨਾਲ ਵਧਾਈ ਮੰਗਣ ਦੇ ਉੱਪਰ ਪਾਬੰਦੀ ਲੱਗ ਗਈ ਹੈ ਤੇ ਹੁਣ ਨਿਗਮ ਦੇ ਵੱਲੋਂ ਇੱਕ ਮਤਾ ਪਾਸ ਹੋ ਗਿਆ ਹੈ। ਰਕਮ ਜਿਹੜੀ ਫਿਕਸ ਕਰ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਹੁਣ ਕਿੰਨਰ ਜਦੋਂ ਕਿਸੇ ਦੇ ਘਰ ਵਧਾਈ ਲੈਣ ਜਾਂਦੇ ਤਾਂ ਉਹ ਇੱਕ ਵੱਡੀ ਰਕਮ ਜਿਹੜੀ ਉਹ ਪਰਿਵਾਰ ਦੇ ਕੋਲੋਂ ਮੰਗ ਕਰਦੇ ਨੇ ਜਾਂ ਫਿਰ ਸੋਨਾ ਚਾਂਦੀ ਇਹੋ ਜਿਹੀ ਕੋਈ ਜਿਹੜੀ ਰਕਮ ਰੱਖ ਦਿੰਦੇ ਨੇ। ਲੇਕਿਨ ਉੱਥੇ ਹੀ ਹੁਣ ਨਗਰ ਨਿਗਮ ਦੇ ਵੱਲੋਂ ਮਤਾ ਪਾਸ ਹੋ ਗਿਆ ਤੇ ਜਿਹੜੀ ਇੱਕ ਅਮਾਉਂਟ ਹੈ ਕਿ ਜੋ ਕਿੰਨਰਾਂ ਨੂੰ ਵਧਾਈ ਸਮੇਂ ਦੇਣੀ ਚਾਹੀਦੀ ਹੈ ਜਾਂ ਦੋ ਦਿਓਗੇ ਤੁਸੀਂ, ਉਹ ਹੁਣ ਅਮਾਉਂਟ ਇੱਕ ਤਰੀਕੇ ਨਾਲ ਫਿਕਸ ਕਰ ਦਿੱਤੀ ਗਈ ਹੈ ਤੇ ਹੁਣ ਉਸੇ ਅਮਾਉਂਟ ਜਿਹੜੀ ਉਹੀ ਤੁਸੀਂ ਅਮਾਉਂਟ ਜਿਹੜੀ ਹੈ ਤੁਸੀਂ ਕਿੰਨਰ ਨੂੰ ਵਧਾਈ ਦੇ ਤੌਰ ਤੇ ਦੇਣੀ ਹੈ। ਸੋ ਇਹ ਇੱਕ ਮਤਾ ਜਿਹੜਾ ਨਗਰ ਨਿਗਮ ਦੇ ਵੱਲੋਂ ਪਾਸ ਹੋਇਆ ਹੈ, ਇਸ ਨੂੰ ਲੈ ਕੇ ਤੁਸੀਂ ਵੀ ਆਪਣੇ ਜਿਹੜੇ ਰਿਵਿਊਜ਼ ਨੇ, ਜਿੰਨੇ ਲੋਕ ਵੀ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਦੱਸਦੇ ਨੇ ਕਿ ਆਖਿਰਕਾਰ ਰਕਮ ਜਿਹੜੀ ਇੱਕ ਫਿਕਸ ਕੀਤੀ ਗਈ ਹੈ, ਮਤਾ ਜਿਹੜਾ ਪਾਸ ਹੋਇਆ ਕਿ ਜਦੋਂ ਮੁੰਡੇ ਦੀ ਜੰਮਣ ਦੀ ਵਧਾਈ ਲੈਣ ਜਾਣੀ ਤਾਂ ਇੱਕੀ ਸੌ ਰੁਪਈਆ ਤੇ ਜਦੋਂ ਵਿਆਹ ਦੀ ਵਧਾਈ ਲੈਣ ਜਾਣੀ ਤਾਂ ਇਕੱਤੀ ਸੌ ਰੁਪਈਆ ਜਿਹੜੀ ਰਕਮ ਹੈ ਉਹ ਫਿਕਸ ਕੀਤੀ ਗਈ ਹੈ। ਮਤਾ ਪਾਸ ਕੀਤਾ ਗਿਆ ਨਗਰ ਨਿਗਮ ਦੇ ਵੱਲੋਂ। ਸੋ ਹੁਣ ਕਿਉਂਕਿ ਜਦੋਂ ਅਕਸਰ ਕਿੰਨਰ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਡਿਮਾਂਡ ਕੀਤੀ ਜਾਂਦੀ ਹੈ ਕਿ ਅਸੀਂ ਇੰਨੇ ਹਜ਼ਾਰ ਲਵਾਂਗੇ ਜਾਂ ਇੰਨੇ ਪੈਸੇ ਲਵਾਂਗੇ ਜਾਂ ਕੋਈ ਮੁੰਦਰੀ ਲਵਾਂਗੇ, ਅਲੱਗ-ਅਲੱਗ ਤਰੀਕੇ ਦੀਆਂ ਡਿਮਾਂਡਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਪਰਿਵਾਰ ਦੇ ਵੱਲੋਂ ਜੋ ਖੁਸ਼ੀ ਨਾਲ ਦਿੱਤਾ ਗਿਆ ਤੇ ਉਸ ਤੋਂ ਉੱਪਰ ਡਿਮਾਂਡ ਕਈ ਵਾਰ ਸਾਹਮਣੇ ਆ ਜਾਂਦੀ, ਲੇਕਿਨ ਉੱਥੇ ਹੀ ਹੁਣ ਨਗਰ ਨਿਗਮ ਦੇ ਵੱਲੋਂ ਇੱਕ ਮਤਾ ਪਾਸ ਕਰ ਲਿੱਤਾ ਗਿਆ। ਇਹ ਜਿਹੜਾ ਮਤਾ ਪਾਸ ਹੋਇਆ ਇਹ ਪਟਿਆਲਾ ਤੇ ਹੁਸ਼ਿਆਰਪੁਰ ਨਗਰ ਨਿਗਮ ਦੇ ਵੱਲੋਂ ਮਤਾ ਪਾਸ ਹੋਇਆ, ਕਿਉਂਕਿ ਜੇਕਰ ਕਿੰਨਰ ਆਉਂਦੇ ਨੇ ਤਾਂ ਮੁੰਡੇ ਜੰਮਣ ਦੀ ਵਧਾਈ ਜਿਹੜੀ ਉਹ ਇੱਕੀ ਸੌ ਰੁਪਈਆ ਰੱਖੀ ਗਈ ਹੈ ਤੇ ਵਿਆਹ ਦੀ ਜਿਹੜੀ ਵਧਾਈ ਉਹ ਇਕੱਤੀ ਸੌ ਰੁਪਈਆ ਜਿਹੜੀ ਰੱਖੀ ਗਈ ਹੈ ਕਿ ਜਦੋਂ ਤੁਹਾਡੇ ਘਰ ਕਿੰਨਰ ਮਹੰਤ, ਜਿਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ, ਜੋ ਤੁਹਾਡੇ ਘਰ ਇਸ ਖੁਸ਼ੀ ਦੇ ਮੌਕੇ ਤੇ ਵਧਾਈ ਲੈਣ ਆਉਂਦੇ ਨੇ ਤਾਂ ਉਸ ਸਮੇਂ ਇੱਕ ਅਮਾਉਂਟ ਜਿਹੜੀ ਹੈ ਉਹ ਮਤਾ ਜਿਹੜਾ ਪਾਸ ਹੋ ਗਿਆ ਕਿ ਤੁਸੀਂ ਮਹੰਤਾਂ ਨੂੰ ਜਿਹੜੀ ਹੈ ਉਹ ਮੁੰਡੇ ਜੰਮਣ ਦੇ ਉੱਪਰ ਇੱਕੀ ਸੌ ਰੁਪਈਆ ਤੇ ਵਿਆਹ ਦੀ ਵਧਾਈ ਜਿਹੜੀ ਇਕੱਤੀ ਸੌ ਰੁਪਈਆ, ਇਹ ਦੋ ਰਕਮਾਂ ਜਿਹੜੀਆਂ ਫਿਕਸ ਕੀਤੀਆਂ ਗਈਆਂ ਨੇ। ਤੇ ਜੇਕਰ ਕੋਈ ਵੀ ਇਸ ਦੇ ਉੱਪਰ ਕੋਈ ਤੁਹਾਡੇ ਕੋਲ ਮੰਗ ਕਰਦਾ ਹੈ ਜਾਂ ਜ਼ਬਰਦਸਤੀ ਕਰਦਾ ਹੈ ਤਾਂ ਫਿਰ ਉਸ ਦੇ ਉੱਪਰ ਜਿਹੜੀ ਇਹ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਸੋ ਇਹ ਦੇਖ ਸਕਦੇ ਹੋ ਕਿ ਨਗਰ ਨਿਗਮ ਦੇ ਵੱਲੋਂ ਇੱਕ ਵੱਡਾ ਠੋਸ ਕਦਮ ਚੁੱਕਿਆ ਗਿਆ। ਨਗਰ ਨਿਗਮ ਹੁਸ਼ਿਆਰਪੁਰ ਤੇ ਨਗਰ ਨਿਗਮ ਪਟਿਆਲਾ ਦੇ ਵਿੱਚ ਇਹ ਜਿਹੜੀਆਂ ਇੱਕ ਮਤਾ ਪਾਸ ਹੋਇਆ ਰਕਮਾਂ ਨੂੰ ਲੈ ਕੇ ਕਿ ਜਦੋਂ ਤੁਹਾਡੇ ਘਰ ਕੋਈ ਵੀ ਕਿੰਨਰ ਮਹੰਤ ਤੁਹਾਡੇ ਕੋਲ ਖੁਸ਼ੀ ਦੇ ਮੌਕੇ ਤੇ ਆਉਂਦੇ ਨੇ ਤੇ ਜੇਕਰ ਮੁੰਡੇ ਜੰਮਣ ਤੇ ਆਉਂਦੇ ਨੇ ਤਾਂ ਇੱਕੀ ਸੌ ਰੁਪਈਆ ਰਕਮ ਜਿਹੜੀ ਰੱਖੀ ਗਈ ਹੈ ਤੇ ਜੇਕਰ ਵਿਆਹ ਦੇ ਸਮੇਂ ਆਉਂਦੇ ਨੇ ਤਾਂ ਇਕੱਤੀ ਸੌ ਰੁਪਈਆ ਰਕਮ ਜੋ ਕਿ ਫਿਕਸ ਕੀਤੀ ਗਈ ਹੈ, ਮਤਾ ਪਾਸ ਹੋਇਆ। ਸੋ ਨਗਰ ਨਿਗਮ ਪਟਿਆਲਾ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਇਹ ਰੂਲਸ ਲਾਗੂ ਕਰ ਦਿੱਤੇ ਗਏ ਨੇ ਨਗਰ ਨਿਗਮ ਦੇ ਵੱਲੋਂ, ਲੇਕਿਨ ਸੂਬੇ ਦੇ ਬਾਕੀ ਨਿਗਮਾਂ ਦੇ ਵਿੱਚ, ਜ਼ਿਲ੍ਹਿਆਂ ਵਿੱਚ ਇਹੋ ਜਿਹਾ ਰੂਲ ਨਹੀਂ ਲਾਗੂ ਹੋਇਆ। ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਵਿਚਾਰ ਹੈ ਕਿ ਆਖਿਰਕਾਰ ਸਾਰੇ ਜ਼ਿਲ੍ਹਿਆਂ ਵਿੱਚ, ਸਾਰੇ ਨਗਰ ਨਿਗਮ ਦੇ ਵਿੱਚ ਇਹੋ ਜਿਹੀ ਕੰਡੀਸ਼ਨ ਹੋਣੀ ਚਾਹੀਦੀ ਹੈ? ਤੇ ਜੇਕਰ ਜੋ ਵੀ ਤੁਹਾਡਾ ਵਿਚਾਰ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਪਟਿਆਲਾ ਤੇ ਹੁਸ਼ਿਆਰਪੁਰ ਨਗਰ ਨਿਗਮ ਦੇ ਵੱਲੋਂ ਤੱਕ ਜਿਹੜੇ ਇਹ ਕਦਮ ਚੁੱਕ ਲਿੱਤਾ ਗਿਆ ਕਿ ਜਿੱਥੇ ਮੁੰਡੇ ਜੰਮਣ ਤੇ ਇੱਕੀ ਸੌ ਰੁਪਈਆ ਤੇ ਵਿਆਹ ਦੀ ਖੁਸ਼ੀ ਦੇ ਸਮੇਂ ਜੇਕਰ ਕਿੰਨਰ ਤੁਹਾਡੇ ਕੋਲ ਆਉਂਦੇ ਨੇ, ਮਹੰਤ ਤੁਹਾਡੇ ਕੋਲ ਆਉਂਦੇ ਨੇ ਤਾਂ ਉਹਨਾਂ ਨੂੰ ਇਕੱਤੀ ਸੌ ਰੁਪਈਆ ਦੇ ਕੇ ਤੁਸੀਂ ਆਪਣੀ ਵਧਾਈ ਦੇ ਸਕਦੇ ਹੋ। ਲੇਕਿਨ ਜੇਕਰ ਕੋਈ ਵੀ ਇਸ ਦੇ ਉੱਪਰ ਹੋਰ ਰਕਮ ਤੁਹਾਡੇ ਕੋਲ ਮੰਗਦਾ ਹੈ, ਵਧਾਈ ਮੰਗਦਾ, ਤੇ ਉਹਦੇ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਉਹ ਜਿਹੜੀ ਕੀਤੀ ਜਾ ਸਕਦੀ ਹੈ। ਤੁਸੀਂ ਵੀ ਆਪਣੇ ਰਿਵਿਊ ਜਿਹੜੇ ਨੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਇੱਕ ਤੱਕ ਇਹ ਖਬਰ ਜ਼ਰੂਰ ਪਹੁੰਚੇ।